ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਪੰਜਾਬ ਦੇ ਲੋਕਾਂ ਨੂੰ ਦੇਣ। ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਨੇ 1984 ਦਾ ਦੌਰ ਦੇਖਿਆ ਹੈ ਜਾਂ ਜਿਨ੍ਹਾਂ ਲੋਕਾਂ ਨੇ 1984 ਵੇਲੇ ਦੇ ਅੱਤਵਾਦ ਦਾ ਦੌਰ ਆਪਣੇ ਪਿੰਡੇ ਉੱਪਰ ਹੰਢਾਇਆ ਹੈ, ਉਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਚੰਗੀ ਤਰ੍ਹਾਂ ਪਤਾ ਹੋਵੇਗਾ ਕਿ ਪੂਰੇ 10 ਸਾਲ ਪੰਜਾਬ ਕਿਵੇਂ ਅੱਗ ਦੀ ਭੱਠੀ ਵਿੱਚ ਸੜਦਾ ਰਿਹਾ ਸੀ। 1984 ਦੇ ਸਮੇਂ ਜਿਹੜੇ ਬੱਚਿਆਂ ਦੀ ਉਮਰ 5-7 ਸਾਲ ਦੀ ਸੀ ਜਾਂ ਜਿਨ੍ਹਾਂ ਦਾ ਜਨਮ 1984 ਤੋਂ ਬਾਅਦ ਵਿੱਚ ਹੋਇਆ ਹੈ, ਉਹ ਸਾਰੇ ਹੀ ਭੈਣ ਭਰਾ ਆਪਣੇ ਮਾਤਾ ਪਿਤਾ ਕੋਲੋਂ ਉਹਨਾਂ ਕਾਲੇ ਦਿਨਾਂ ਬਾਰੇ ਚੰਗੀ ਤਰ੍ਹਾਂ ਪੁੱਛ ਸਕਦੇ ਹਨ। ਦਿਨ ਦਿਹਾੜੇ ਕਿਵੇਂ ਬੈਂਕਾਂ ਲੁੱਟ ਲਈਆਂ ਜਾਂਦੀਆਂ ਸਨ, ਬੇਕਸੂਰ ਹਿੰਦੂ ਵੀਰਾਂ ਨੂੰ ਬੱਸਾਂ ਵਿੱਚੋਂ ਉਤਾਰ ਕੇ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਸੀ। ਰਾਤ ਵੇਲੇ ਖੇਤਾਂ ਨੂੰ ਪਾਣੀ ਵੀ ਡਰਦੇ ਡਰਦੇ ਲਾਉਣ ਜਾਂਦੇ ਸਾਂ ਅਤੇ ਡਰਦੇ ਮਾਰੇ ਰਾਤ ਨੂੰ ਬੈਟਰੀ ਵੀ ਨਹੀਂ ਸੀ ਜਗਾਉਂਦੇ। ਜਿਹੜੇ ਕਿਸਾਨਾਂ ਦੇ ਘਰ ਪਿੰਡ ਤੋਂ ਬਾਹਰ-ਬਾਹਰ ਆਪਣੇ ਖੇਤਾਂ ਵਿੱਚ ਪਾਏ ਹੋਏ ਸਨ, ਰਾਤ ਵੇਲੇ ਖਾੜਕੂ ਸਿੰਘ ਉਹਨਾਂ ਦੇ ਘਰ ਰੋਟੀ ਪਾਣੀ ਛਕਣ ਵਾਸਤੇ ਚਲੇ ਜਾਂਦੇ ਸਨ। ਜੇਕਰ ਉਹ ਕਿਸਾਨ ਖਾੜਕੂਆਂ ਨੂੰ ਰੋਟੀ ਪਾਣੀ ਨਹੀਂ ਸੀ ਛਕਾਉਂਦੇ ਤਾਂ ਉਹਨਾਂ ਨੂੰ ਖਾੜਕੂਆਂ ਕੋਲੋਂ ਡਰ ਲੱਗਦਾ ਸੀ ਅਤੇ ਜੇਕਰ ਉਹ ਡਰਦੇ ਮਾਰੇ ਰੋਟੀ ਪਾਣੀ ਛਕਾ ਵੀ ਦਿੰਦੇ ਸਨ ਤਾਂ ਅਗਲੇ ਦਿਨ ਉਹਨਾਂ ਕਿਸਾਨਾਂ ਨੂੰ ਪੁਲਿਸ ਚੁੱਕ ਲੈਂਦੀ ਸੀ। ਬਹੁਤ ਸਾਰੇ ਹਿੰਦੂ ਵੀਰ ਆਪਣੇ ਕਾਰੋਬਾਰ ਛੱਡ ਕੇ ਡਰਦੇ ਮਾਰੇ ਪੰਜਾਬ ਤੋਂ ਬਾਹਰ ਜਾਣ ਲੱਗ ਪਏ ਸਨ। 1984 ਤੋਂ ਲੈ ਕੇ 1991-92 ਤੱਕ ਪੰਜਾਬ ਦਾ ਵਿਕਾਸ ਬਿਲਕੁਲ ਰੁਕਿਆ ਰਿਹਾ। ਅੱਤਵਾਦ ਨੂੰ ਠੀਕ ਕਰਨ ਵਾਸਤੇ ਪੰਜਾਬ ਕੇਂਦਰ ਸਰਕਾਰ ਦਾ ਕਰਜ਼ਾਈ ਹੋ ਗਿਆ ਸੀ। ਹਰਿਮੰਦਰ ਸਾਹਿਬ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਉਸਦੇ ਸਾਥੀਆਂ ਕੋਲੋਂ ਮੁਕਤ ਕਰਾਉਣ ਵਾਸਤੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਮਿਲਟਰੀ ਨੂੰ ਹਰਿਮੰਦਰ ਸਾਹਿਬ ਉੱਪਰ ਗੋਲੀ ਚਲਾਉਣੀ ਪਈ। ਪਹਿਲੇ ਦਿਨ ਮਿਲਟਰੀ ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿ ਜਿੰਨੇ ਵੀ ਸਿੰਘ ਹਰਿਮੰਦਰ ਸਾਹਿਬ ਦੇ ਅੰਦਰ ਤਾਇਨਾਤ ਹਨ, ਉਹ ਸਾਰੇ ਦੇ ਸਾਰੇ ਹੱਥ ਖੜ੍ਹੇ ਕਰਕੇ ਬਾਹਰ ਆ ਜਾਓ। ਜਦ ਕੋਈ ਵੀ ਸਿੰਘ ਬਾਹਰ ਨਾ ਆਇਆ ਤਾਂ ਦੋਨਾਂ ਧਿਰਾਂ ਦੇ ਵਿਚਕਾਰ 3 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ, 3 ਦਿਨਾਂ ਤੱਕ ਡਟਵਾਂ ਮੁਕਾਬਲਾ ਹੁੰਦਾ ਰਿਹਾ। ਮਿਲਟਰੀ ਵੱਲੋਂ ਟੈਂਕਾਂ ਦੀ ਵਰਤੋਂ ਵੀ ਕੀਤੀ ਗਈ, ਬੰਬ ਗੋਲਿਆਂ ਦੀ ਵਰਤੋਂ ਕੀਤੀ ਗਈ। ਇਸ 2-3 ਦਿਨ ਦੇ ਮੁਕਾਬਲੇ ਵਿੱਚ ਸੈਂਕੜੇ ਹੀ ਸਿੰਘ ਮਾਰੇ ਗਏ। ਵੱਡੀ ਗਿਣਤੀ ਵਿੱਚ ਬੇਕਸੂਰ ਸੰਗਤਾਂ ਦੀਆਂ ਜਾਨਾਂ ਚਲੀਆਂ ਗਈਆਂ। ਹਜ਼ਾਰਾਂ ਦੀ ਗਿਣਤੀ ਵਿੱਚ ਮਿਲਟਰੀ ਦੇ ਜਵਾਨ ਮਾਰੇ ਗਏ ਤੇ ਕੁਝ ਜ਼ਖਮੀ ਹੋ ਗਏ। ਹਰਿਮੰਦਰ ਸਾਹਿਬ ਦੀ ਇਮਾਰਤ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਹਰਿਮੰਦਰ ਸਾਹਿਬ ਦੀ ਇਮਾਰਤ ਦੀ ਬੇਅਦਬੀ ਹੋਣ ਕਰਕੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਗਾਰਡਾਂ ਨੇ ਜਜ਼ਬਾਤ ਵਿੱਚ ਆ ਕੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਸਿੱਟੇ ਵਜੋਂ ਦਿੱਲੀ ਵਿੱਚ ਦੰਗੇ ਭੜਕ ਗਏ। ਇੰਦਰਾ ਗਾਂਧੀ ਦੇ ਸਮਰਥਕਾਂ ਨੇ ਦਿੱਲੀ ਵਿੱਚ ਰਹਿ ਰਹੇ ਕਈ ਹਜ਼ਾਰ ਸਿੱਖਾਂ ਨੂੰ ਅੱਗ ਲਾ ਕੇ ਸਾੜ ਦਿੱਤਾ, ਉਹਨਾਂ ਦੇ ਘਰਾਂ ਦਾ ਸਮਾਨ ਲੁੱਟ ਲਿਆ ਗਿਆ। ਸੋ ਇਹ ਸੀ ਦੋਸਤੋ 1984 ਤੋਂ ਲੈ ਕੇ 1991-92 ਤੱਕ ਦਾ ਪੰਜਾਬ ਦਾ ਜੋ ਮਾਹੌਲ, ਜੋ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇਸ ਅਰਸੇ ਦੇ ਦੌਰਾਨ ਹੀ ਪੰਜਾਬ ਦੇ ਪੁਲਿਸ ਦੇ ਕੁਝ ਅਫਸਰਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਬੇਕਸੂਰ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕਰ ਦਿੱਤਾ। ਇਹ ਗੱਲ ਕਿਸੇ ਕੋਲੋਂ ਵੀ ਲੁਕੀ ਛੁਪੀ ਨਹੀਂ ਰਹੀ।
ਜਿਸ ਢੰਗ ਨਾਲ ਬੇਕਸੂਰ ਨੌਜਵਾਨਾਂ ਨੂੰ ਪਿੰਡਾਂ ਵਿੱਚੋਂ ਚੁੱਕ ਚੁੱਕ ਕੇ ਮਾਰਿਆ ਗਿਆ। ਸਿੱਟੇ ਵਜੋਂ ਪੁਲਿਸ ਦੇ ਕਈ ਵੱਡੇ ਵੱਡੇ ਅਫਸਰਾਂ ਨੂੰ ਹੁਣ 30-35 ਸਾਲਾਂ ਬਾਅਦ ਅਦਾਲਤਾਂ ਨੇ ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਹਨ। ਹੁਣ ਦੋਸਤੋ, ਆਪਾਂ ਇਹ ਦੇਖਣਾ ਹੈ ਕਿ ਅਸੀਂ ਇਹਨਾਂ 8-10 ਸਾਲਾਂ ਦੇ ਅਰਸੇ ਵਿੱਚ ਕੀ ਖੱਟਿਆ ਅਤੇ ਕੀ ਗੁਆਇਆ। ਕੁਝ ਖੱਟਣ ਵਾਲੀ ਗੱਲ ਤਾਂ ਮੇਰੇ ਦਿਮਾਗ ਵਿੱਚ ਕੋਈ ਦਿਸ ਨਹੀਂ ਰਹੀ, ਪਰ ਅਸੀਂ ਜੋ ਕੁਝ ਗੁਆ ਲਿਆ, ਉਹ ਸਭ ਦੇ ਸਾਹਮਣੇ ਹੈ। ਪਹਿਲੀ ਗੱਲ, ਅਸੀਂ ਆਪਣੇ ਸੈਂਕੜੇ ਹੀ ਸਿੰਘ ਹਰਿਮੰਦਰ ਸਾਹਿਬ ਵਿਖੇ ਮਿਲਟਰੀ ਵਾਲੇ ਮੁਕਾਬਲੇ ਵਿੱਚ ਗੁਆ ਲਏ, ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਜੋ ਬਚ ਗਏ ਸਨ ਤੇ ਬਾਹਰ ਨਿਕਲ ਗਏ ਸਨ, ਉਹ ਪੁਲਿਸ ਨੇ ਉਹਨਾਂ ਨੂੰ ਪਕੜ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਸੀ, ਜੋ ਅੱਜ ਤੱਕ ਜੇਲ੍ਹਾਂ ਵਿੱਚ ਸੜ ਰਹੇ ਹਨ। ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਜੋ ਸਿਰਫ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਹੀ ਆਈਆਂ ਸਨ, ਉਹ ਇਸ ਲੜਾਈ ਦੇ ਦੌਰਾਨ ਅੰਦਰ ਹੀ ਘਿਰ ਗਈਆਂ ਸਨ। ਉਸ ਵਿੱਚ ਬੱਚੇ ਵੀ ਸਨ, ਬੁੱਢੇ ਵੀ ਸਨ, ਮਾਵਾਂ ਸਨ, ਭੈਣਾਂ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਹਰਿਮੰਦਰ ਸਾਹਿਬ ਦੀ ਇਮਾਰਤ ਦਾ ਟੈਂਕਾਂ ਦੇ ਬੰਬ ਗੋਲਿਆਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡੇ ਪਵਿੱਤਰ ਸਥਾਨ ਦੀ ਬੇਅਦਬੀ ਹੋ ਗਈ। ਅਸੀਂ ਇੱਕ ਇੰਦਰਾ ਗਾਂਧੀ ਨੂੰ ਮਾਰਿਆ, ਇਸ ਦੇ ਬਦਲੇ ਦਿੱਲੀ ਵਿੱਚ ਕਈ ਹਜ਼ਾਰ ਬੇਕਸੂਰ ਸਿੱਖਾਂ ਨੂੰ ਮਾਰ ਦਿੱਤਾ ਗਿਆ, ਅੱਗਾਂ ਲਾ ਕੇ ਸਾੜ ਦਿੱਤਾ ਗਿਆ। ਹੁਣ ਦੋਸਤੋ, ਤੁਸੀਂ ਆਪ ਹੀ ਸੋਚ ਕੇ ਵੇਖ ਲਵੋ ਕਿ ਅਸੀਂ ਕਿਸੇ ਦੇਸ਼ ਦੀ ਮਿਲਟਰੀ ਨਾਲ ਮੁਕਾਬਲਾ ਕਰ ਸਕਦੇ ਹਾਂ? ਭਾਵੇਂ ਸਾਡੇ ਕੋਲ ਕਿੰਨੇ ਵੀ ਮਾਰੂ ਤੋਂ ਮਾਰੂ ਹਥਿਆਰ ਕਿਉਂ ਨਾ ਹੋਣ।
ਦੇਸ਼ ਦੀ ਮਿਲਟਰੀ ਕੋਲ ਟੈਂਕ ਹੁੰਦੇ ਹਨ, ਜਹਾਜ਼ ਹੁੰਦੇ ਹਨ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਜੇਕਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭਾਰਤ ਦੀ ਮਿਲਟਰੀ ਨਾਲ ਲੜਨਾ ਹੀ ਚਾਹੁੰਦੇ ਸਨ, ਤਾਂ ਉਹਨਾਂ ਨੂੰ ਹਰਿਮੰਦਰ ਸਾਹਿਬ ਲੜਾਈ ਦਾ ਅੱਡਾ ਬਣਾਉਣ ਦੀ ਥਾਂ ਕੋਈ ਹੋਰ ਖਾਲੀ ਪਿਆ ਕਿਲ੍ਹਾ ਚੁਣ ਲੈਣਾ ਚਾਹੀਦਾ ਸੀ। ਜੇਕਰ ਇਸ ਤਰ੍ਹਾਂ ਕਰ ਲਿਆ ਜਾਂਦਾ ਤਾਂ ਨਾ ਤਾਂ ਬੇਕਸੂਰ ਸੰਗਤ ਮਾਰੀ ਜਾਂਦੀ, ਨਾ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਕੋਈ ਨੁਕਸਾਨ ਹੁੰਦਾ, ਨਾ ਇੰਦਰਾ ਗਾਂਧੀ ਨੂੰ ਉਸਦੇ ਗਾਰਡ ਮਾਰਦੇ, ਫਿਰ ਨਾ ਹੀ ਦਿੱਲੀ ਵਿੱਚ ਬੇਕਸੂਰ ਸਿੱਖਾਂ ਨੂੰ ਮਾਰਿਆ ਜਾਂਦਾ। ਦੋਸਤੋ, ਸਰਕਾਰ ਭਾਵੇਂ ਕਿਸੇ ਵੀ ਦੇਸ਼ ਦੀ ਹੋਵੇ, ਚਾਹੇ ਕੈਨੇਡਾ ਜਾਂ ਅਮਰੀਕਾ ਦੀ ਹੋਵੇ ਜਾਂ ਭਾਰਤ ਦੀ ਹੋਵੇ ਜਾਂ ਕਿਸੇ ਹੋਰ ਦੇਸ਼ ਦੀ ਹੋਵੇ, ਸਰਕਾਰ ਨੇ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਹੁੰਦਾ ਹੈ। ਸਰਕਾਰ ਤੋਂ ਬਿਨਾਂ ਕੋਈ ਵੀ ਨਾਗਰਿਕ ਨਜਾਇਜ਼ ਅਸਲਾ ਨਹੀਂ ਰੱਖ ਸਕਦਾ। ਇਹ ਹਰ ਇੱਕ ਦੇਸ਼ ਦੇ ਕਾਇਦੇ ਕਾਨੂੰਨ ਵਿੱਚ ਆਉਂਦਾ ਹੈ। ਜਿਸ ਢੰਗ ਨਾਲ ਹਰਿਮੰਦਰ ਸਾਹਿਬ ਵਿੱਚ ਇੰਨਾ ਮਾਰੂ ਅਸਲਾ ਜਮ੍ਹਾਂ ਕਰ ਲਿਆ ਗਿਆ ਤੇ ਕਾਇਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਸੇ ਨੂੰ ਵੀ ਮਾਰ ਦਿੱਤਾ ਜਾਂਦਾ ਸੀ, ਕਿਤੇ ਬੈਂਕਾਂ ਲੁੱਟ ਲਈਆਂ ਜਾਂਦੀਆਂ ਸਨ। ਮੈਨੂੰ ਨਹੀਂ ਲੱਗਦਾ ਕਿਸੇ ਦੇਸ਼ ਦੀ ਸਰਕਾਰ ਕਿਸੇ ਆਦਮੀ ਨੂੰ ਇੰਨੀ ਇਜਾਜ਼ਤ ਦੇ ਦੇਵੇ। ਬਾਕੀ ਤੁਸੀਂ ਦੱਸ ਦੇਵੋ ਕਿ ਕਿਸੇ ਦੇਸ਼ ਦੇ ਖਾਸ ਫਿਰਕੇ ਨੇ ਕਿਸੇ ਦੇਸ਼ ਦੀ ਸਰਕਾਰ ਨਾਲ ਹਥਿਆਰਾਂ ਨਾਲ ਲੜਾਈ ਕਰਕੇ ਕਿਸੇ ਕਿਸਮ ਦੀ ਕੋਈ ਤਰੱਕੀ ਕੀਤੀ ਹੋਵੇ। ਅਸੀਂ ਜਿੱਥੇ ਵੀ ਧੱਕੇਸ਼ਾਹੀ ਵਰਤੀ ਹੈ, ਚਾਹੇ ਉਹ ਕਿਸਾਨ ਅੰਦੋਲਨ ਹੋਣ, ਚਾਹੇ ਕਿਤੇ ਹੋਰ, ਅਸੀਂ ਉੱਥੇ ਆਪਣਾ ਨੁਕਸਾਨ ਹੀ ਕਰਵਾਇਆ ਹੈ। ਹੋ ਸਕਦਾ ਹੈ ਕਿ ਜਿਹੜੇ ਭੈਣ ਭਰਾਵਾਂ ਦਾ ਜਨਮ 1984 ਤੋਂ ਬਾਅਦ ਵਿੱਚ ਹੋਇਆ ਹੈ ਜਾਂ 1984 ਦੇ ਸਮੇਂ ਅਜੇ ਉਹ ਬਹੁਤ ਛੋਟੇ ਹੋਣ, ਉਹਨਾਂ ਨੂੰ ਮੇਰੇ ਇਹ ਵਿਚਾਰ ਪਸੰਦ ਨਾ ਆਏ ਹੋਣ, ਪਰ ਫਿਰ ਵੀ ਮੈਂ ਆਪਣੀ ਇਸ ਵੀਡੀਓ ਰਾਹੀਂ ਉਸ ਸਮੇਂ ਦੇ ਹਾਲਾਤਾਂ ਬਾਰੇ ਆਪ ਜੀ ਨੂੰ ਮੋਟਾ-ਮੋਟਾ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਹੁਣ ਕੁਝ ਲੋਕਾਂ ਨੇ ਇਹ ਕਹਿਣਾ ਹੈ ਕਿ ਉਸ ਸਮੇਂ ਦੀ ਸਰਕਾਰ ਨੇ ਗਿਣ ਮਿੱਥ ਕੇ ਸਾਡੇ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ। ਇਸ ਬਾਰੇ ਮੇਰਾ ਕਹਿਣਾ ਇਹ ਹੈ ਕਿ ਹਰਿਮੰਦਰ ਸਾਹਿਬ ਵਿੱਚ ਹਥਿਆਰ ਇਕੱਠੇ ਕਰਕੇ ਅਸੀਂ ਉਸ ਸਮੇਂ ਦੀ ਸਰਕਾਰ ਨੂੰ ਹਰਿਮੰਦਰ ਸਾਹਿਬ ਉੱਪਰ ਹਮਲਾ ਕਰਨ ਦਾ ਮੌਕਾ ਹੀ ਕਿਉਂ ਦਿੱਤਾ, ਜਿਸ ਦੀ ਵਜ੍ਹਾ ਕਰਕੇ ਅਸੀਂ ਆਪਣਾ ਇੰਨਾ ਨੁਕਸਾਨ ਕਰਵਾ ਲਿਆ। ਜੇਕਰ ਅਸੀਂ ਇਸ ਸਾਰੇ ਘਟਨਾਕ੍ਰਮ ਵਿੱਚ ਕੁਝ ਪ੍ਰਾਪਤ ਕੀਤਾ ਹੈ, ਤਾਂ ਤੁਸੀਂ ਪੂਰੀ ਦਲੀਲਬਾਜ਼ੀ ਨਾਲ ਕਮੈਂਟਾਂ ਰਾਹੀਂ ਜ਼ਰੂਰ ਦੱਸ ਸਕਦੇ ਹੋ। 45 ਸਾਲ ਦੀ ਉਮਰ ਤੋਂ ਘੱਟ ਵਾਲੇ ਤਾਂ ਕਮੈਂਟ ਨਾ ਹੀ ਕਰਨ, ਕਿਉਂਕਿ ਉਸ ਵਕਤ ਉਹ 4-5 ਸਾਲਾਂ ਦੇ ਬੱਚੇ ਹੀ ਹੋਣਗੇ। ਉਹ ਸੁਣੀਆਂ ਸੁਣਾਈਆਂ ਗੱਲਾਂ ਵਿੱਚ ਆ ਕੇ, ਜਜ਼ਬਾਤ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਕਾਫੀ ਗਰਮ ਵਿਚਾਰਾਂ ਵਾਲੇ ਕਮੈਂਟ ਕਰ ਦਿੰਦੇ ਹਨ। ਸੋ ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।